ਜਦ ਮੈਂ ਬੇਸ ਕੈਂਪ 'ਤੇ ਪਹੁੰਚਿਆ ਸੀਗਾ ਤਾਂ ਉੱਥੇ ਹੀ ਜਿਹੜੇ ਬੇਸ ਕੈਂਪ ਹੁੰਦਾ ਇੱਕ ਟਾਈਮ ਦਾ, ਉਹਨੂੰ ਯੈਲੋ ਟੈਂਟ ਸਿਟੀ ਕਹਿੰਦੇ ਨੇ, ਤਾਂ ਉਹ ਇੱਕ ਵਿਲੇਜ ਹੁੰਦਾ ਤੁਹਾਡਾ। ਉਹ ਵਿਲੇਜ 'ਚ ਗੱਲਾਂ ਚੱਲਣ ਲੱਗ ਗਈਆਂ ਸੀ ਵੀ ਇਹ ਦਾੜੇ ਨਾਲ ਪ੍ਰਕਾਸ਼ ਕੀਤਾ ਹੈ, ਇਹਦੇ ਕਕਾਰ ਪਾਏ ਨੇ, ਇਹ ਕਿਵੇਂ ਚੜੂਗਾ, ਵੀ ਇਹ ਚੜ੍ਹ ਤਾਂ ਸਕਦਾ ਨਹੀਂ ਗਾ। ਤਾਂ ਉਹ ਆਪਸ 'ਚ ਗੱਲਾਂ ਕਰਨ ਲੱਗ ਗਏ, ਪਰ ਮੇਰੇ ਨਾਲ ਨਾ ਕਰਨ ਤੇ ਝਿਜਕਦੇ ਸੀਗੇ। ਜਦ ਫਿਰ ਮੈਨੂੰ ਭਿਣਕ ਪੈਣ ਲੱਗ ਗਈ ਜਾਂ ਮੈਨੂੰ ਸ਼ੇਰਪਾ ਨੇ ਦੱਸਣ ਲੱਗ ਗਏ ਵੀ ਮਲਕੀਤ ਵੀ ਤੂੰ ਚੜ੍ਹ ਨਹੀਂ ਸਕਦਾ, ਵੀ ਤੈਨੂੰ ਇਹ ਕਕਾਰ, ਤੇਰਾ ਦਾੜਾ ਸਾਹਿਬ ਤੂੰ ਇਹ ਖੁੱਲ੍ਹਾ ਛੱਡ ਕੇ ਲਿਜਾ ਨਹੀਂ ਸਕਦਾ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਨਾ, ਜਿਵੇਂ ਸਾਡਾ ਕੰਟਰੈਕਟ ਸਾਈਨ ਹੁੰਦਾ ਵੀ ਜਾਂ ਤੁਸੀਂ ਜੇ ਤੁਸੀਂ ਗੁਜ਼ਰ ਜਾਓ ਤਾਂ ਤੁਹਾਨੂੰ ਉਹਨਾਂ ਦੇ ਕੋਈ ਰਿਸਪੋਂਸੀਬਿਲਟੀ ਨਹੀਂ ਆਉਂਦੀ। ਮੈਂ ਕਿਹਾ ਵੀ ਇਹ ਮੇਰੀ ਜ਼ਿੰਮੇਵਾਰੀ ਆ ਵੀ ਤੁਸੀਂ, ਮੈਂ ਤੁਹਾਡੇ ਜਿਵੇਂ ਤੁਸੀਂ ਕਹੋਗੇ ਮੈਂ ਆਪਣਾ ਫੋਲੋ ਕਰੂੰਗਾ, ਪਰ ਇਹ ਐਂ ਹੀ ਰਹਿਣਗੇ। ਜਿਹੜੀ ਮਾਊਂਟ ਐਵਰੈਸਟ ਵਰਡ ਸੁਣ ਕੇ ਤੁਸੀਂ ਪਹਿਲਾਂ ਘਬਰਾ ਜਾਂਦੇ ਹੋ ਤੁਸੀਂ, ਕਿਉਂਕਿ ਜਦ ਤੋਂ ਪਹਿਲਾਂ ਸਾਰਿਆਂ ਨੇ ਇਹੀ ਪੜ੍ਹਿਆ ਹੁੰਦਾ ਆਪਣੇ ਕਿਤਾਬਾਂ 'ਚ ਵੀ ਸਭ ਤੋਂ ਉੱਚੀ ਚੋਟੀ ਜਿਹੜੀ ਹੈ ਮਾਊਂਟ ਐਵਰੈਸਟ ਆ, ਕਿਉਂਕਿ ਹੁਣ ਤੱਕ ਉੱਨੀ ਸੌ ਤਰਵੰਜਾ ਤੋਂ ਲੈ ਕੇ ਹੁਣ ਤੱਕ ਸਿਰਫ ਸਤਾਹਠ ਸੌ ਬੰਦੇ ਹੀ ਚੜ੍ਹ ਸਕੇ ਨੇ ਸਾਰੀ ਦੁਨੀਆ 'ਚੋਂ। ਜਿਵੇਂ ਸਾਢੇ ਸੱਤ ਵਜੇ ਚੱਲਿਆ ਮੈਂ ਸ਼ਾਮ ਨੂੰ, ਤਾਂ ਸਵੇਰੇ ਅੱਠ ਵੱਜ ਕੇ ਸੈਂਤੀ ਮਿੰਟ 'ਤੇ ਪਹੁੰਚਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਟਾਈਮ ਲੱਗਿਆ। ਸਿਰਫ ਡਿਸਟੈਂਸ ਕਿੰਨਾ ਸੀਗਾ, ਹਾਈਟ ਕਿੰਨੀ ਸੀਗੀ, ਅੱਠ ਸੌ ਅਠਤਾਲੀ ਮੀਟਰ। ਅੱਠ ਸੌ ਅਠਤਾਲੀ ਮੀਟਰ ਨੂੰ ਤੇਰ੍ਹਾਂ ਘੰਟੇ ਦੇ ਕਰੀਬ ਲੱਗ ਗਿਆ।
ਸਾਲ ਉੱਨੀ ਸੌ ਤਰਵੰਜਾ ਪਹਿਲੀ ਵਾਰੀ ਕਿਸੇ ਨੇ ਹਿਮਾਲਿਆ ਪਰਬਤ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਨੂੰ ਸਰ ਕੀਤਾ। ਨਾਮ ਸੀ ਸਰ ਐਡਮੰਡ ਹਿਲਰੀ, ਨਿਊਜ਼ੀਲੈਂਡ ਤੋਂ। ਅੱਜ ਤਕਰੀਬਨ ਇਕਹੱਤਰ ਸਾਲ ਬਾਅਦ ਇਹੋ ਜਿਹੀ ਹੀ ਇੱਕ ਉਪਲਬਧੀ ਸਾਡੇ ਅ, ਨਿਊਜ਼ੀਲੈਂਡ ਤੋਂ ਕੀਵੀ ਸਿੱਖ ਸਰਦਾਰ Malkit Singh ਜੀ ਅਚੀਵ ਕਰਕੇ ਆਏ ਨੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਅੱਜ ਮੌਜੂਦ ਨੇ। ਅ, ਉਹਨਾਂ ਦਾ ਪਹਿਲੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅ, Malkit Singh ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Malkit Singh ਜੀ, ਸਭ ਤੋਂ ਪਹਿਲੇ ਇਹ ਦੱਸੋ ਕਿ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ, ਅੱਠ ਹਜ਼ਾਰ ਅੱਠ ਸੌ ਅਠਤਾਲੀ ਮੀਟਰ ਦੀ ਇੱਕ ਚੋਟੀ ਨੂੰ ਤੁਸੀਂ ਸਰ ਕਰਕੇ ਆਏ ਹੋ। ਅ, ਬਹੁਤ ਥੋੜ੍ਹੇ ਅ, ਦੁਨੀਆ ਦੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਉਹ ਅਚੀਵ ਕੀਤਾ ਤੇ ਵਾਪਸ ਘਰ ਵਿੱਚ ਆ ਕੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਸ ਮਹਿਸੂਸ ਤਾਂ ਐਂ ਆ ਵੀ ਜਿਹੜਾ ਮਨ 'ਚ ਆਇਆ ਸੀਗਾ ਫੁਰਨਾ, ਜਿਵੇਂ ਵਾਹਿਗੁਰੂ ਨੇ ਦਿੱਤਾ ਸੀਗਾ, ਉਹ ਜਦ ਪੂਰਾ, ਉਹਨੂੰ ਪੂਰਾ ਕਰਨ ਲਈ ਹਰ ਟਾਈਮ ਮਨ ਮਨ 'ਤੇ ਰਹਿੰਦਾ ਸੀਗਾ। ਜਦੋਂ ਪੂਰਾ ਹੋ ਗਿਆ ਤਾਂ ਐਂ ਹੋ ਗਿਆ ਵੀ ਮਨ ਸ਼ਾਂਤ ਹੋ ਗਿਆ ਹੁਣ ਵੀ ਹਾਂ, ਜੋ ਕਰਨਾ ਸੀ ਤਾਂ ਹੋ ਗਿਆ, ਕਰਵਾ ਲਿਆ ਵਾਹਿਗੁਰੂ ਜੀ ਨੇ ਸਾਡੇ ਤੋਂ।
ਬਿਲਕੁਲ ਜੀ, ਇੱਥੇ ਆਪਾਂ ਇਹ ਵੀ ਦੱਸ ਦਈਏ ਕਿ ਅ, Malkit Singh ਜੀ ਅ, ਪਹਿਲੇ ਸਿੱਖ ਗੁਰਸਿੱਖ ਨੇ ਜਿਨ੍ਹਾਂ ਨੇ ਉੱਥੇ ਪੀਕ ਤੇ ਜਾ ਕੇ ਨਿਸ਼ਾਨ ਸਾਹਿਬ ਚੜਾਇਆ, ਨਾਲੇ ਨਿਊਜ਼ੀਲੈਂਡ ਦਾ ਫਲੈਗ ਵੀ ਅ, ਉਹਨਾਂ ਨੇ ਲੈ ਕੇ ਗਏ ਨਾਲ ਉੱਥੇ। ਬਟ ਬੀਇੰਗ ਅ ਗੁਰਸਿੱਖ ਤੁਹਾਨੂੰ ਕੋਈ ਪ੍ਰੋਬਲਮ ਆਈ ਹੋਏ ਵੀ ਉਹ ਸਰ ਕਰਨ ਦੇ ਵਿੱਚ ਸਪੈਸੀਫਿਕਲੀ?
ਹਾਂਜੀ, ਜ- ਜਦ ਮੈਂ ਬੇਸ ਕੈਂਪ 'ਤੇ ਪਹੁੰਚਿਆ ਸੀਗਾ ਤਾਂ ਉੱਥੇ ਹੀ ਜਿਹੜੇ ਬੇਸ ਕੈਂਪ ਹੁੰਦਾ ਇੱਕ ਟਾਈਮ ਦਾ, ਉਹਨੂੰ ਯੈਲੋ ਟੈਂਟ ਸਿਟੀ ਕਹਿੰਦੇ ਨੇ, ਤਾਂ ਉਹ ਇੱਕ ਵਿਲੇਜ ਹੁੰਦਾ ਤੁਹਾਡਾ। ਉਹ ਵਿਲੇਜ 'ਚ ਗੱਲਾਂ ਚੱਲਣ ਲੱਗ ਗਈਆਂ ਸੀ ਵੀ ਇਹ ਦਾੜੇ ਨਾਲ ਪ੍ਰਕਾਸ਼ ਕੀਤਾ ਹੈ, ਇਹਦੇ ਕਕਾਰ ਪਾਏ ਨੇ, ਇਹ ਕਿਵੇਂ ਚੜੂਗਾ, ਵੀ ਇਹ ਚੜ੍ਹ ਤਾਂ ਸਕਦਾ ਨਹੀਂ ਗਾ। ਤਾਂ ਉਹ ਆਪਸ 'ਚ ਗੱਲਾਂ ਕਰਨ ਲੱਗ ਗਏ, ਪਰ ਮੇਰੇ ਨਾਲ ਨਾ ਕਰਨ, ਤੇ ਝਿਜਕਦੇ ਸੀਗੇ। ਜਦ ਫਿਰ ਮੈਨੂੰ ਭਿਣਕ ਪੈਣ ਲੱਗ ਗਈ, ਜਾਂ ਮੈਨੂੰ ਸ਼ੇਰਪਾ ਨੇ ਦੱਸਣ ਲੱਗ ਗਏ ਵੀ ਮਲਕੀਤ ਵੀ ਤੂੰ ਚੜ੍ਹ ਨਹੀਂ ਸਕਦਾ, ਵੀ ਤੈਨੂੰ ਇਹ ਕਕਾਰ, ਤੇਰਾ ਦਾੜਾ ਸਾਹਿਬ ਤੂੰ ਇਹ ਖੁੱਲ੍ਹਾ ਛੱਡ ਕੇ ਲਿਜਾ ਨਹੀਂ ਸਕਦਾ। ਤਾਂ ਇਹ ਮੈਨੂੰ ਉਦੋਂ ਹੀ ਫਿਰ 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 ਮੈਂ ਉਹਨਾਂ ਨਾਲ ਖੁੱਲ੍ਹ ਕੇ ਡਿਸਕਸ਼ਨ ਕੀਤੀ। ਫਿਰ ਮੈਂ ਕਿਹਾ ਵੀ ਮੈਂ ਉਹਨਾਂ ਨੂੰ ਦੱਸਿਆ ਜਿਹੜੇ ਕਕਾਰ ਨੇ ਮੈਂ ਲਾਹ ਨਹੀਂ ਸਕਦਾ, ਇਹ ਮੈਨੂੰ ਇਸ ਤਰ੍ਹਾਂ ਹੀ ਜਾਣਾ ਹੀ ਪੈਣਾ। ਤਾਂ ਉਹ ਕਹਿੰਦੇ ਵੀ ਤੈਨੂੰ ਬਹੁਤ ਔਕੜਾਂ ਆਉਣਗੀਆਂ, ਵੀ ਜਿਵੇਂ ਜਿਹੜਾ ਦਾੜਾ ਸਾਹਿਬ ਆ, ਇਹ ਜਾਂ ਤੂੰ ਮਾਸਕ ਪਾਏਗਾ, ਜਾਂ ਮਾਸਕ ਪਾਉਂਦੇ ਆ ਤੁਸੀਂ ਸਿਰਫ ਤੁਹਾਡਾ ਫੇਸ ਜਿਹੜਾ ਐਕਸਟਰਨਲ ਰਹਿ ਜਾਂਦਾ, ਬਾਕੀ ਤਾਂ ਤੁਸੀਂ ਵਨ ਸੂਟ ਪਾ ਲੈਂਦੇ ਹੋ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਤੇ ਜਿਹੜਾ ਦਾੜਾ ਸਾਹਿਬ ਆ ਅਤੇ ਇਹ ਮਾਸਕ ਆ, ਇਹ ਜੁੜ ਜਾਂਦੇ, ਜੰਮ ਜਾਂਦੇ ਨੇ, ਜਾਂ ਜੰਮ ਜਾਂਦੇ ਆ, ਜਾਂ ਤੁਹਾਨੂੰ ਮਾੜਾ ਜਿਹਾ ਵੀ ਲਾਹੁਣਾ ਪਿਆ ਖਾਣ ਪੀਣ ਲਈ ਤਾਂ ਤੁਹਾਡਾ ਸਾਰਾ ਕੁਛ ਲਹੂਗਾ, ਵਿੱਚੇ ਦਾੜਾ, ਵਿੱਚੇ ਮਾਸ, ਸਭ ਕੁਛ ਆਊਗਾ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਨਾ, ਜਿਵੇਂ ਸਾਡਾ ਕੰਟਰੈਕਟ ਸਾਈਨ ਹੁੰਦਾ ਵੀ ਜਾਂ ਤੁਸੀਂ ਜੇ ਤੁਸੀਂ ਗੁਜ਼ਰ ਜਾਓ ਤਾਂ ਤੁਹਾਨੂੰ ਉਹਨਾਂ 'ਤੇ ਕੋਈ ਰਿਸਪੋਂਸੀਬਿਲਟੀ ਨਹੀਂ ਆਉਂਦੀ। ਮੈਂ ਕਿਹਾ ਵੀ ਇਹ ਮੇਰੀ ਜ਼ਿੰਮੇਵਾਰੀ ਆ, ਵੀ ਤੁਸੀਂ ਮੈਂ ਤੁਹਾਡੇ ਜਿਵੇਂ ਤੁਸੀਂ ਕਹੋਗੇ ਮੈਂ ਆਪਣਾ ਫੋਲੋ ਕਰੂੰਗਾ, ਪਰ ਇਹ ਐਂ ਹੀ ਰਹਿਣਗੇ।
ਬਹੁਤ ਵੱਡਾ ਡਿਸੀਜਨ ਵਾਕਿਆ ਹੀ, ਪਰ ਇਹ ਕਦੋਂ ਤੁਹਾਡੇ ਸੋਚ ਦਿਮਾਗ 'ਚ ਆਈ ਕਿ ਮੈਂ you know ਦੁਨੀਆ ਦੀ ਇੱਕ ਸਭ ਤੋਂ ਉੱਚੀ ਚੋਟੀ ਤੇ ਜਾਣਾ ਹੈ? ਕਦੋਂ ਤੁਸੀਂ ਸੋਚਿਆ ਤੇ ਕਦੋਂ ਤੋਂ ਉਹਦੀ ਪ੍ਰੈਕਟਿਸ ਸ਼ੁਰੂ ਕੀਤੀ ਹੈ? ਕਿਹੋ ਜਿਹੀ ਪ੍ਰੈਕਟਿਸ ਕੀਤੀ ਤੁਸੀਂ ਜਾਣ ਤੋਂ ਪਹਿਲੇ?
ਇਹ ਅਸਲ 'ਚ ਨਾ ਉੱਨੀ ਸੌ ਪਹਿਲਾਂ ਤਾਂ ਅਸੀਂ ਚਲੋ ਆਪਾਂ ਜਿਵੇਂ ਅਸੀਂ ਆਪਾਂ ਨਿਊਜ਼ੀਲੈਂਡ ਰਹਿੰਦੇ ਹਾਂ, ਆਪਾਂ ਛੋਟੇ ਮੋਟੇ ਵਾਕਸ ਕਰਦੇ ਹਾਂ, ਮੈਂ ਹਨੂਆ ਫਾਲਸ ਹੋ ਗਈਆਂ, ਪਹਿਲਾਂ ਉਹ ਸ਼ੁਰੂ ਕੀਤੀਆਂ ਸੀ, ਛੋਟੇ ਬੱਚੇ ਸੀ ਇਹਨਾਂ ਨੂੰ ਲਿਜਾਂਦਾ ਸੀਗਾ। ਫਿਰ ਪਿਨਕਲਸ ਹੋ ਗਈ, ਫਿਰ ਟਾਰਾਨਾਕੀ ਹੋ ਗਈ, ਫਿਰ ਟਿੰਗਰੀਰੋ ਹੋ ਗਈ ਅਤੇ ਹੋਰ ਵੱਡੇ ਵੱਡੀਆਂ। ਫਿਰ ਪਤਾ ਨਹੀਂ ਕਿੱਥੋਂ ਫੁਰਨ ਆਇਆ, ਮੈਨੂੰ ਤਾਂ ਆਪ ਨਹੀਂ ਸਮਝ ਆ ਰਿਹਾ ਵੀ ਨਵੰਬਰ ਦਸੰਬਰ ਦਾ ਟਾਈਮ ਸੀਗਾ ਉੱਨੀ ਸੌ ਬਾਈ, ਅਤੇ ਮੈਨੂੰ ਕਿਸੇ ਨੇ ਕੈਨੇਡਾ ਤੋਂ ਕੰਟੈਕਟ ਕੀਤਾ, ਮੇਰੇ ਦੋਸਤ ਹੀ ਸੀਗਾ, ਅਤੇ ਉਹ ਕਹਿੰਦਾ ਮਲਕੀਤ ਵੀ ਕੀ ਰਾਇ ਆ? ਮੈਂ ਕਿਹਾ ਵੀ ਮੇਰਾ ਮਨ ਕਰਦਾ, ਉਹਨੂੰ ਕਿਹਾ ਕਿਉਂਕਿ ਉਹ ਆਈ ਸਪੈਸ਼ਲਿਸਟ ਆ, ਅਤੇ ਵੀ ਮੇਰਾ ਮਨ ਕਰਦਾ ਵੀ ਜਾਣ ਦਾ, ਅਤੇ ਪਰ ਮੈਂ ਮੇਰਾ ਟੀਚਾ ਹੋਰ ਆ ਵੀ ਉਹ ਮੈਂ ਉਹਨੂੰ ਕਿਹਾ, ਅਤੇ ਉਹ ਕਹਿੰਦਾ ਵੀ ਉਹਨੂੰ ਮੈਂ ਦੱਸਿਆ ਨਹੀਂ ਟੀਚਾ ਹਜੇ ਆਪਣਾ, ਵੀ ਪਰ ਮੇਰਾ ਟੀਚਾ ਹੋਰ ਆ, ਮੈਂ ਜਾਣਾ ਹੈਗਾ ਅਤੇ ਪਰ ਮੈਨੂੰ ਪਤਾ ਸਮਝ ਨਹੀਂ ਆ ਰਹੀ ਕੀ ਕੀ ਕਰਾਂ। ਤਾਂ ਉਦੋਂ ਸਾਨੂੰ ਜਾਣੀ ਮੇਰੇ ਮਨ 'ਚ ਆਉਣ ਲੱਗ ਗਿਆ ਸੀਗਾ, ਮੇਰੇ ਮਨ 'ਚ ਤਾਂ ਸਿੱਧਾ ਹੀ ਆ ਗਿਆ ਸੀਗਾ ਵੀ ਨਿਸ਼ਾਨ ਸਾਹਿਬ ਚੜ੍ਹਾਉਣਾ। ਪਹਿਲੇ ਸੱਟੇ ਹੀ ਇੱਕ ਹੀ ਦਿਮਾਗ 'ਚ ਗੱਲ ਆਈ ਵੀ ਯਾਰ ਜੇ ਜਾਣਾ ਤਾਂ ਨਾ ਨਿਸ਼ਾਨ ਸਾਹਿਬ ਲੈ ਕੇ ਜਾਣਾ ਅਤੇ ਇਹ ਚੜ੍ਹਾ ਕੇ ਆਉਣਾ। ਹੋਰ ਕੁਛ ਨਹੀਂ ਸੀਗਾ ਮੇਰੇ ਮਨ 'ਚ ਵੀ ਮੈਨੂੰ ਆਪਣੇ ਦਿਲ ਦੀ ਵੀ ਮੈਂ ਆਪਣੀ ਤਮੰਨਾ ਪੂਰੀ ਕਰਨੀ ਜਾਂ ਮੇਰੀ ਏਮ ਆ ਜਾਂ ਮੇਰਾ ਉਹ ਆ, ਹੋਰ ਕੁਛ ਨਹੀਂ ਸੀਗਾ।
ਜੀ ਬਿਲਕੁਲ, ਇਹ ਜੇ ਇੱਕ ਵਾਰੀ ਕਹਿੰਦੇ ਵੀ ਨਿਸ਼ਚਾ ਕਰ ਲਓ ਤਾਂ ਸਭ ਕੁਝ ਫਤਿਹ ਹੋ ਜਾਂਦਾ। ਬਟ ਇਹ ਸਾਰੇ ਮਤਲਬ ਪਲੈਨਿੰਗ ਦੇ ਵਿੱਚ ਪਰਿਵਾਰ ਦਾ ਕਿਵੇਂ ਤੁਹਾਡੇ ਨਾਲ ਸਾਥ ਰਿਹਾ?
ਪਰਿਵਾਰ ਦਾ, ਮੇਰੇ ਪਰਿਵਾਰ ਨੂੰ ਮੈਂ ਪਹਿਲਾਂ ਹੀ ਬਿਠਾ ਕੇ ਦੱਸਤਾ ਸੀਗਾ ਵੀ ਮੈਂ ਮਾਊਂਟ ਐਵਰੈਸਟ ਚੜ੍ਹਨੀ ਆ, ਅਤੇ ਸ਼ੌਕ ਲੱਗਦਾ ਵੀ ਓਬਵੀਅਸਲੀ it's big ਸ਼ੌਕ, ਕਿਉਂਕਿ ਜਿਹੜੀ ਮਾਊਂਟ ਐਵਰੈਸਟ ਵਰਡ ਸੁਣ ਕੇ ਤੁਸੀਂ ਪਹਿਲਾਂ ਘਬਰਾ ਜਾਂਦੇ ਹੋ ਤੁਸੀਂ, ਕਿਉਂਕਿ ਜਦ ਤੋਂ ਪਹਿਲਾਂ ਸਾਰਿਆਂ ਨੇ ਇਹੀ ਪੜ੍ਹਿਆ ਹੁੰਦਾ ਆਪਣੇ ਕਿਤਾਬਾਂ 'ਚ ਵੀ ਸਭ ਤੋਂ ਉੱਚੀ ਚੋਟੀ ਜਿਹੜੀ ਹੈ ਮਾਊਂਟ ਐਵਰੈਸਟ ਆ, ਫਿਰ ਉਹਦੀ ਫੋਟੋ ਦੇਖੀ ਹੁੰਦੀ ਹੈ। ਜਦ ਫੋਟੋ ਦੇਖੀ ਹੁੰਦੀ ਹੈ ਉਦੋਂ ਤੁਹਾਨੂੰ ਐ ਹੋ ਜਾਂਦਾ ਵੀ ਯਾਰ ਨਾ, ਇਹ ਵੱਸ ਦੀ ਗੱਲ ਨਹੀਂ, ਕਿਉਂਕਿ ਹੁਣ ਤੱਕ ਉੱਨੀ ਸੌ ਤਰਵੰਜਾ ਤੋਂ ਲੈ ਕੇ ਹੁਣ ਤੱਕ ਸਿਰਫ ਸਤਾਹਠ ਸੌ ਬੰਦੇ ਹੀ ਚੜ੍ਹ ਸਕੇ ਨੇ ਸਾਰੀ ਦੁਨੀਆ 'ਚੋਂ, ਅਤੇ ਆਪਣੇ ਨਿਊਜ਼ੀਲੈਂਡ 'ਚੋਂ ਫਿਫਟੀ ਟੂ ਚੜ੍ਹੇ ਆ ਅਤੇ ਫਿਫਟੀ ਥ੍ਰੀ ਸੀਗਾ। ਅਤੇ ਇਹ ਹਰੇਕ ਦੇ ਯਾਨੀ ਕਿ ਯਾਨੀ ਮੈਂ ਮੇਰੇ ਵੱਸ ਦੀ ਗੱਲ ਵੀ ਨਹੀਂ ਸੀ। ਮੈਂ ਆਪ ਆਪ ਹੀ ਪਹਿਲਾਂ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ ਸੀਗੀ, ਇਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਉੱਥੇ ਇੱਕ ਪ੍ਰਵਰਬ ਚੱਲਦੀ ਆ, mountain allows you to climb, you don't climb the mountain. ਇਹ ਸੱਚ ਆ, ਇਹ ਕੌੜਾ ਸੱਚ ਆ, ਹਰੇਕ ਨੂੰ ਸਮਝਣਾ ਪੈ ਚਾਹੀਦਾ ਅਤੇ ਸਮਝਣਾ ਪੈਂਦਾ ਵੀ ਆ ਅਤੇ ਮੰਨਣਾ ਵੀ ਪੈਂਦਾ। ਤੁਸੀਂ ਐ ਨਹੀਂ ਕਹਿ ਸਕਦੇ ਵੀ ਮੈਂ ਸਰ ਕਰ ਲਈ, ਮੈਂ ਕਰ ਲਿਆ, ਨਾ। ਇਹ ਮੈਂ ਤੁਹਾਨੂੰ ਆਪਣੇ ਜਿਹੜੇ ਮੇਰੇ ਨਾਲ ਵਾਪਰੀਆਂ ਘਟਨਾ ਦੇ ਉਹ ਦੇਖ ਕੇ, ਸਭ ਕੁਝ ਜੋ ਦੇਖਿਆ ਉੱਥੇ, ਜੋ ਅਨੁਭਵ ਕੀਤਾ, ਜੋ ਚੜ੍ਹ ਕੇ ਵੀ ਫੀਲ ਕੀਤਾ, ਉਹ ਤੋਂ ਮੈਂ ਤੁਹਾਨੂੰ ਦੱਸ ਰਿਹਾ ਹਾਂ।
ਤੁਸੀਂ ਹੁਣੇ ਮੈਂਸ਼ਨ ਕੀਤਾ ਕਿ ਤੁਸੀਂ ਤਰਵੰਜਵੇਂ ਨਿਊਜ਼ੀਲੈਂਡਰ ਸੀ ਜਿਨ੍ਹਾਂ ਨੇ ਮਾਊਂਟ ਐਵਰੈਸਟ ਸਰ ਕੀਤੀ ਤੇ ਤਰਵੰਜਾ ਵਰਿਆਂ ਦੀ ਉਮਰ ਸੀ। ਉੱਨੀ ਸੌ ਤਰਵੰਜਾ 'ਚ ਪਹਿਲਾ ਜਿਹੜਾ ਕੋਈ ਇਹਨਾਂ ਇਨਸਾਨ ਜਿਹਨੇ ਮਾਊਂਟ ਐਵਰੈਸਟ ਸਰ ਕੀਤੀ। ਕੋਈ ਲੌਜਿਕ ਸੀਗਾ ਇਹਦੇ ਪਿੱਛੇ ਜਾਂ ਕੁਦਰਤੀ ਹੋ ਗਿਆ?
ਇਹ ਕੁਦਰਤੀ ਹੋਇਆ। ਮੈਨੂੰ ਵੀ ਕਿਸੇ ਨੇ ਜਦ ਦੱਸਿਆ, ਕਹਿੰਦਾ ਤੇਰੀ ਉਮਰ ਵੀ ਪੰਦਰਾਂ ਫਿਫਟੀ ਥ੍ਰੀ ਆ, ਤੈਨੂੰ ਪਤਾ ਫਿਫਟੀ ਥ੍ਰੀ 'ਚ ਚੜ੍ਹੇ ਸੀ। ਜਦ ਉਹਨੇ ਇਹ ਗੱਲਾਂ ਕਹੀਆਂ, ਮੈਂ ਕਿਹਾ ਮੈਂ ਤਾਂ ਸੋਚਿਆ ਵੀ ਨਹੀਂ ਸੀ ਇਹ। ਜਦ ਮੈਂ ਪਹਿਲੀ ਉੱਥੇ ਨਾ, ਜਦ ਤੁਸੀਂ ਬੇਸ ਕੈਂਪ ਪਹੁੰਚਦੇ ਹੁੰਦੇ ਆ, ਤੁਹਾਨੂੰ ਤਿੰਨ ਰੋਟੇਸ਼ਨਾਂ ਕਰਨੀਆਂ ਪੈਂਦੀਆਂ ਨੇ। ਰੋਟੇਸ਼ਨ ਵੀ ਕਰਨੀ ਹੁੰਦੀ ਹੈ ਕੈਂਪ ਥ੍ਰੀ ਤੱਕ ਜਾਣ ਦੀ ਕਰਨੀ ਹੁੰਦੀ ਆ, ਅਤੇ ਮੈਂ ਪਹਿਲਾਂ ਪਹਿਲਾਂ ਮਾਊਂਟ ਲਬੂਸ਼ੇ ਕਰਨੀ ਹੁੰਦੀ ਆ। ਮਾਊਂਟ ਲਬੂਸ਼ੇ ਹੈਗੀ ਆ ਸਿਕਸ ਵਨ ਵਨ ਨਾਈਨ ਮੀਟਰਸ, ਉਹ ਮੈਂ ਕਰਿਆ ਆ ਸਕਸੈਸਫੁਲੀ। ਉਹ ਤੋਂ ਕਰਨ ਤੋਂ ਬਾਅਦ ਹੀ ਆ ਕੇ ਮੈਂ ਬਿਮਾਰ ਹੋ ਗਿਆ। ਬਿਮਾਰ ਕੀ ਹੋ ਗਿਆ ਮੇਰਾ, ਮੈਂ ਡੀਹਾਈਡਰੇਸ਼ਨ ਹੋ ਗਈ, ਮੈਨੂੰ ਲੋਸ ਆਫ ਐਪੀਟਾਈਟ ਹੋ ਗਿਆ। ਲੋਸ ਆਫ ਐਪੀਟਾਈਟ ਹੁੰਦਾ ਵੀ ਮੇਰੇ ਤੋਂ ਖਾਏ ਅੰਦਰ ਜਾਂਦਾ ਹੀ ਨਹੀਂ ਸੀਗਾ ਮੇਰੇ ਸਰੀਰ 'ਚ, ਜਾਂ ਜਾਂਦਾ ਨਹੀਂ ਸੀਗਾ। ਪਹਿਲਾਂ ਦੋ ਤਿੰਨ ਦਿਨ ਉਹਨੇ ਦੇਖਿਆ, ਫਿਰ ਤੀਏ ਦਿਨ ਮੇਰੇ ਡਰਿਪ ਲਾਤੀ। ਜਦ ਡਰਿਪ ਲਾਤੀ ਫਿਰ ਉਹਨੇ ਇੰਜੈਕਸ਼ਨ ਦਿੱਤੇ, ਫਿਰ ਮੈਨੂੰ ਥੋੜ੍ਹੀ ਥੋੜ੍ਹੀ ਭੁੱਖ ਲੱਗਣ ਲੱਗੀ। ਅਤੇ ਜਿਹੜੇ ਮੇਰੇ ਨਾਲ ਦੇ ਸੀਗੇ ਉਹ ਉਹ ਰੋਟੇਸ਼ਨਾਂ ਕਰ ਰਹੇ ਸੀਗੇ ਅਤੇ ਮੈਂ ਉੱਥੇ ਬਿਮਾਰ ਪਿਆ ਸੀਗਾ। ਰੋਟੇਸ਼ਨ ਇਨ ਦੀ ਸੈਂਸ ਪਹਿਲਾਂ ਕੈਂਪ ਵਨ ਜਾਂਦੇ ਸੀਗੇ, ਫਿਰ ਕੈਂਪ ਟੂ, ਫਿਰ ਫਿਰ ਵਾਪਸ ਆ ਜਾਂਦੇ ਸੀਗੇ। ਇਹ ਤੁਹਾਨੂੰ ਤਿੰਨ ਕਰਨੀਆਂ ਪੈਂਦੀਆਂ ਨੇ। ਜੀ ਮੇਰੇ ਨਾਲ ਅਨੋਖਾ ਹੀ ਵਾਪਰਿਆ ਜੋ ਕੁਛ ਵਾਪਰਿਆ, ਜੋ ਕੁਛ ਹੋਇਆ। ਬਿਨਾਂ ਰੋਟੇਸ਼ਨ ਤੋਂ ਮੈਨੂੰ ਗਿਆਰਾਂ ਮਈ ਨੂੰ ਉਹਨਾਂ ਨੇ ਓਕੇ ਕਰਤਾ ਵੀ ਤੂੰ ਜਾ ਉੱਪਰ ਨੂੰ। ਮੈਂ ਕੋਈ ਕੋਈ ਰੋਟੇਸ਼ਨ ਨਹੀਂ ਕੀਤੀ, ਕੁਛ ਨਹੀਂ ਕੀਤਾ, ਸਿੱਧਾ ਪਹਾੜੀ 'ਤੇ ਨੂੰ ਚੱਲ ਪਿਆ ਮਾਊਂਟ ਐਵਰੈਸਟ ਚੜ੍ਹਨ। ਇੱਕ ਪਹਿਲਾ ਪਹਿਲਾ ਇੰਸੀਡੈਂਟ ਹੋਇਆ ਉੱਥੇ, ਇੱਦੋਂ ਪਹਿਲਾਂ ਕਦੇ ਨਹੀਂ ਹੋਇਆ ਉੱਥੇ ਕਿਸੇ ਨਾਲ ਵਾਪਰੀ।
ਤੇ ਅੱਛਾ, ਇਹੋ ਜਿਹੇ ਮਾਊਂਟੇਨ ਕਲਾਈਮਬ ਕਰਨ ਲਈ ਮੇਰੇ ਖਿਆਲ ਨਾਲ ਇਕਵਿਪਮੈਂਟ ਵੀ ਕੋਈ ਸਪੈਸ਼ਲ ਹੁੰਦੇ ਹੋਣਗੇ, ਕਿਉਂਕਿ ਰੈਗੂਲਰ ਕੱਪੜੇ ਪਾ ਕੇ ਤਾਂ ਕੋਈ ਨਹੀਂ ਜਾ ਸਕਦਾ। ਉਹ ਮਤਲਬ ਕਿੱਦਾਂ ਦੇ ਇਕਵਿਪਮੈਂਟ ਕਿੱਥੋਂ ਲੈਂਦੇ ਨੇ?
ਕਿਵੇਂ ਯੂਜ਼ ਕਰਦੇ ਨੇ? ਤੁਸੀਂ ਪਹਿਲੇ ਟ੍ਰੇਨਿੰਗ ਲਈ ਸੀ ਉਹਦੀ ਜਾਂ ਕਿੱਦਾਂ?
ਨਾ, ਇਹ ਇਕਵਿਪਮੈਂਟਸ ਕੀ ਹੁੰਦਾ ਉੱਥੇ ਤੁਹਾਨੂੰ ਪਹਿਲਾਂ ਜਿਵੇਂ ਹੁਣ ਛੇ ਹਜ਼ਾਰ ਮੀਟਰ ਤੱਕ ਦਾ ਡਿਫਰੈਂਟ ਇਕਵਿਪਮੈਂਟ ਹੁੰਦਾ, ਜਿਹੜਾ ਛੇ ਹਜ਼ਾਰ ਮੀਟਰ ਤੋਂ ਉੱਤੇ ਚੜ੍ਹਨਾ ਉਹਦਾ ਟੋਟਲੀ ਡਿਫਰੈਂਟ ਸਾਰਾ ਨਵਾਂ ਪਰਚੇਜ਼ ਕਰਨਾ ਪੈਂਦਾ। ਫਿਰ ਅਸੀਂ ਜਿਵੇਂ ਬਾਰਾਂ ਅਪ੍ਰੈਲ ਨੂੰ ਪਹੁੰਚੇ ਸੀਗੇ, ਤੇਰਾਂ ਅਪ੍ਰੈਲ ਨੂੰ ਸਾਡੀ ਸ਼ੋਪਿੰਗ ਹੁੰਦੀ ਆ ਵੀ ਜਿਹੜੀ ਇੱਕ ਤਾਂ ਵਨ ਸੂਟ ਖਰੀਦਣਾ ਹੁੰਦਾ, ਜਿਵੇਂ ਸਪੇਸ ਵਾਲੇ ਪਾਏ ਹੁੰਦਾ ਉਹਨਾਂ ਦਾ ਵਨ ਸੂਟ ਪਾਇਆ ਹੁੰਦਾ, ਇੱਕ ਨਹੀਂ ਸਾਡੇ ਵੀ ਵਨ ਸੂਟ ਪਾਇਆ ਹੁੰਦਾ, ਪੈਰਾਂ ਤੋਂ ਲੈ ਕੇ ਸਿਰ ਤੱਕ ਇੱਕੋ ਹੀ ਹੁੰਦਾ। ਅਤੇ ਦੂਜਾ ਕੀ ਹੁੰਦਾ, ਸਾਡੇ ਕ੍ਰੈਂਪਟੋਨਸ ਲੈਣੇ ਆ, ਸ਼ੂਜ਼ ਲੈਣੇ ਆ, ਜਿਹੜੇ ਸਮਿਟ ਵਾਲਾ ਸਮਾਨ ਆ ਟੋਟਲੀ ਡਿਫਰੈਂਟ ਹੁੰਦਾ। ਮੈਂ ਲਿਆਂਦਾ, ਸ਼ਾਇਦ ਤੁਸੀਂ ਵੀ ਜੀ ਅਸਲੀਅਤ ਉੱਥੇ ਬਹੁਤ ਹੀ ਡਿਫਰੈਂਟ ਆ ਜਿਹੜੀ ਤੁਹਾਨੂੰ ਵੀਡੀਓ 'ਚ ਦਿਖਾਈ ਜਾਂਦੀ ਆ। ਮੈਂ ਐ ਨਹੀਂ ਕਹਿੰਦਾ ਵੀ ਵੀਡੀਓਜ਼ ਵਾਲੇ, ਕਿਉਂਕਿ ਉਹਨਾਂ ਨਾਲ ਕਮਰਸ਼ੀਅਲ ਆ ਸਾਰਾ ਕੁਛ, ਅਤੇ ਜਿਹੜੀ ਅਸੀਂ ਉੱਥੇ ਦੇਖੀ, ਜਿਹੜੀ ਉੱਥੇ ਫੀਲ ਕੀਤੀ ਜਾਂ ਚੜ੍ਹਦੇ ਸੀਗੇ ਉੱਥੇ, ਤਾਂ ਤੁਹਾਨੂੰ ਜਿਵੇਂ ਕਹਿੰਦੇ ਵੀ ਸਭ ਕੁਛ ਦਿਮਾਗ ਵੀ ਖਾਲੀ ਹੋ ਜਾਂਦਾ, ਸਾਰਾ ਕੁਛ ਖਾਲੀ ਹੋ ਜਾਂਦਾ ਅਤੇ ਤੁਹਾਨੂੰ ਖਤਮ ਹੀ ਨਹੀਂ ਆਉਂਦਾ। ਅਤੇ ਆਪਾਂ ਵੀਡੀਓ 'ਚ ਦੇਖਦੇ ਹਾਂ ਵੀ ਪਹਿਲਾਂ ਹੈਲਰੀ ਸਟੈਪ ਆ ਗਏ, ਬਾਲਕੋਨੀ ਆ ਗਈ, ਸਾਊਥ ਕੋਲ ਆ ਗਿਆ ਅਤੇ ਚੜ੍ਹ ਗਏ। ਨਾ ਨਾ ਨਾ, ਉਹ ਆਉਣ 'ਚ ਹੀ ਨਹੀਂ ਆਉਂਦੇ। ਜਦ ਤੁਸੀਂ ਕੈਂਪ ਫੋਰ ਤੋਂ ਚੱਲਦੇ ਹੋ, ਜਿਵੇਂ ਸਾਢੇ ਸੱਤ ਵਜੇ ਚੱਲਿਆ ਮੈਂ ਸ਼ਾਮ ਨੂੰ, ਤਾਂ ਸਵੇਰੇ ਸਾ ਅੱਠ ਵੱਜ ਕੇ ਸੈਂਤੀ ਮਿੰਟ 'ਤੇ ਪਹੁੰਚਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਟਾਈਮ ਲੱਗਿਆ। ਸਿਰਫ ਡਿਸਟੈਂਸ ਕਿੰਨਾ ਸੀਗਾ, ਹਾਈਟ ਕਿੰਨੀ ਸੀਗੀ, ਅੱਠ ਸੌ ਅਠਤਾਲੀ ਮੀਟਰ। ਅੱਠ ਸੌ ਅਠਤਾਲੀ ਮੀਟਰ ਨੂੰ ਤੇਰਾਂ ਘੰਟੇ ਦੇ ਕਰੀਬ ਲੱਗ ਗਿਆ।
ਜੀ ਬਿਲਕੁਲ। ਖੈਰ, ਇਹ ਤਾਂ ਅਚੀਵਮੈਂਟ ਜਿਨ੍ਹਾਂ ਨੇ you know ਹਾਸਲ ਕੀਤੀਆਂ ਜਾਂ ਤਾਂ ਉਹ ਜਾਣ ਸਕਦੇ ਨੇ ਜਾਂ ਜਿਨ੍ਹਾਂ ਨੇ ਕੋਈ ਉਹੋ ਜਿਹਾ ਕੋਸ਼ਿਸ਼ ਕੀਤੀ ਕਰਨ ਦੀ। ਪਰ ਉੱਦਾਂ ਤੁਹਾਡੇ ਵੱਲੋਂ ਕੀ ਐਡਵਾਈਸ ਹੈ, ਜੇ ਕੋਈ ਇਹੋ ਜਿਹੀ ਕੋਈ ਪੀਕ ਤੇ ਕਲਾਈਮਬ ਕਰਨਾ ਚਾਹੇ ਤੇ ਪ੍ਰੈਕਟਿਸ ਲਈ ਉਹਨੂੰ ਕੀ ਕਰਨਾ ਚਾਹੀਦਾ ਹੈ, ਤੇ ਈਵਨ ਜਿਹੜੀ ਆਪਣੀ ਜਨਰੇਸ਼ਨ ਅੱਗੇ ਸੋਚਦੀ ਹੈ ਕਲਾਈਮਿੰਗ ਲਈ, ਮਤਲਬ ਤੁਹਾਡੇ ਵੱਲੋਂ ਕੀ ਐਡਵਾਈਸ ਆ ਉਹਨਾਂ ਲਈ?
ਇਹ ਮੇਰੇ ਵੱਲੋਂ ਤਾਂ ਇਹੀ ਐਡਵਾਈਸ ਹੈ ਜੀ, ਕਿਉਂਕਿ ਮੈਂ ਵੀ ਉੱਥੇ ਮਿਲਦਾ ਸੀਗਾ। ਪਹਿਲਾਂ ਤੁਹਾਨੂੰ ਮੈਂ ਆਪਣਾ ਦੱਸਦਾ ਕਿ ਮੇਰੇ ਨਾਲ ਕੀ ਵਾਪਰੀ ਸੀਗੀ। ਜਾਂ ਅਸੀਂ ਹਰੇਕ ਉੱਥੇ ਡਿਨਰ ਟੇਬਲ 'ਤੇ ਸਾਰੇ ਇਕੱਠੇ ਹੁੰਦੇ ਆ ਮਾਊਂਟੇਨੀਅਰਸ, ਜਿਹੜੇ ਜਿਹੜੇ ਇਹਨੂੰ ਇਹਦੇ ਨਾਲ ਮੱਥਾ ਲਾਉਂਦੇ ਨੇ। ਜਦੋਂ ਸ਼ਾਮ ਨੂੰ ਇਕੱਠੇ ਬਹਿੰਦੇ ਹਾਂ ਤਾਂ ਅਸੀਂ ਸਾਰੇ ਐਕਸਪੀਰੀਅੰਸ ਸ਼ੋਅ ਕਰਦੇ ਹਾਂ। ਅਤੇ ਜਾਂ ਕਿਸੇ ਦਾ ਮੈਂ ਸੁਣਦਾ ਸੀਗਾ ਵੀ ਮੈਨੂੰ ਪੰਜ ਸਾਲ ਹੋ ਗਏ, ਮੇਰੀ ਅੱਜ ਤੀਜੀ ਟਰਾਈ ਆ, ਦੋ ਟਰਾਈਆਂ ਫੇਲ ਹੋ ਚੁੱਕਿਆ। ਅਤੇ ਕੋਈ ਕਹਿੰਦਾ ਸੀ ਮੈਂ ਮੇਰਾ ਆਹ ਕੋਰਸ ਕੀਤਾ ਹੋਇਆ। ਅਤੇ ਜਾਂ ਮੇਰੀ ਵਾਰੀ ਆਉਂਦੀ ਸੀਗੀ, ਮੈਂ ਨਾ ਜਿਵੇਂ ਕਲਾਸ 'ਚ ਜਿਹੜਾ ਵੀ ਅਨਪੜ੍ਹ, ਜਿਵੇਂ ਜਿਹੜਾ ਬੱਚੇ ਨੂੰ ਕੁਛ ਆਉਂਦਾ ਨਹੀਂ ਹੁੰਦਾ ਉਹ ਲੁਕਾਉਂਦਾ ਹੁੰਦਾ, ਮੈਂ ਆਪਣੇ ਆਪ ਨੂੰ ਲੁਕਾਉਂਦਾ ਸੀਗਾ ਵੀ ਜੇ ਮੈਨੂੰ ਨਾ ਯਾਰ ਪੁੱਛ ਲੈਣ, ਕਿਉਂਕਿ ਮੈਨੂੰ ਕੋਲ ਮੇਰੇ ਕੋਲ ਹੈ ਹੀ ਨਹੀਂ ਸੀਗਾ। ਮੇਰੇ ਕੋਲ ਕੀ ਸੀ, ਟਾਰਾਂ ਨਾਕੀ ਸੀਗੀ, ਪੈਨਿਕਲਸ ਸੀਗੀਆਂ, ਇਹ ਵਾਕਸ ਸੀਗੀਆਂ, ਹੋਰ ਕੁਛ ਨਹੀਂ ਸੀ ਮੇਰੇ ਹੱਥ 'ਚ, ਨਾ ਕੋਈ ਟ੍ਰੇਨਿੰਗ ਸੀਗੀ। ਸਾਰੇ ਉੱਥੇ ਜਿਹੜੇ ਮਿਲਦੇ ਸੀਗੇ ਉਹਨਾਂ ਨੇ ਦੋ ਦੋ ਸਾਲ ਦੀਆਂ ਰਿਗਰਸ ਟ੍ਰੇਨਿੰਗ ਕੀਤੀਆਂ ਹੁੰਦੀਆਂ ਸੀ, ਬਹੁਤ ਹਾਰਡ, ਅਤੇ ਉਹ ਮਾਊਂਟੇਨ ਚੜ੍ਹੇ ਹੁੰਦੇ ਸੀ, ਕੋਈ ਸੱਤ ਹਜ਼ਾਰ ਚੜ੍ਹਿਆ, ਕੋਈ ਛੇ ਪੈਂਹਠ ਸੌ ਚੜ੍ਹਿਆ, ਕੋਈ ਅੱਠ, ਈਵਨ ਅੱਠ ਹਜ਼ਾਰ ਵਾਲੇ ਵੀ ਚੜ੍ਹੇ ਹੁੰਦੇ ਸੀ। ਉਹ ਟਰਾਈ ਕਰਦੇ ਨੇ ਵੀ ਮੈਨੂੰ ਤਾਂ ਪਤਾ ਨਹੀਂ ਵੀ ਵਾਹਿਗੁਰੂ ਨੇ ਕਿਵੇਂ ਇਹ ਬਖਸ਼ਿਆ ਵੀ। ਅਤੇ ਉਸ ਤੋਂ ਬਾਅਦ ਮੈਂ ਈਵਨ ਕਿ ਮੈਂ ਤੁਹਾਨੂੰ ਸੱਚੀ ਗੱਲ ਦੱਸ ਦਿੰਦਾ, ਮੈਂ ਡਿਨਰ 'ਤੇ ਟੇਬਲ 'ਤੇ ਜਾਣਾ ਹੀ ਛੱਡਤਾ, ਕਿਉਂਕਿ ਮੈਨੂੰ ਮੈਂ ਡਿਮੋਰਲਾਈਜ਼ ਹੋ ਜਾਂਦਾ ਸੀਗਾ ਵੀ ਮੈਂ ਕਿਹਾ ਯਾਰ ਵੀ ਮੈਥੋਂ ਕਿੱਥੇ ਚੜ੍ਹ ਹੋਣੀ ਹੈ, ਜੇ ਇਹ ਵਿਚਾਰੇ ਕਹਿੰਦੇ ਨੇ ਅਸੀਂ ਦੋ ਦੋ ਟਰਾਈਆਂ ਲਾ ਕੇ ਬੈਠੇ ਹਾਂ ਅਤੇ ਇੰਨੀ ਟ੍ਰੇਨਿੰਗਸ ਕੀਤੀਆਂ ਹੋਈਆਂ, ਮੈਨੂੰ ਤਾਂ ਪਤਾ ਹੀ ਨਹੀਂ ਗਾ ਕੁਛ ਆਈ ਹੁੰਦੀਆਂ ਨੇ। ਕਿਉਂਕਿ ਸਾਡੇ ਤੋਂ ਪਹਿਲਾਂ ਇੱਕ ਚਾਈਨੀਜ਼ ਗਰੁੱਪ ਗਿਆ ਸੀਗਾ, ਉਹ ਤੇਰ੍ਹਾਂ ਨੂੰ ਚਲੇ ਗਿਆ, ਚੌਦਾਂ ਮਈ ਨੂੰ, ਤੇਰ੍ਹਾਂ ਨੂੰ ਉੱਥੇ, ਚੌਦਾਂ ਨੂੰ ਕੈਂਪ ਫੋਰ 'ਤੇ ਪਹੁੰਚ ਗਿਆ। ਚੌਦਾਂ ਨੂੰ ਜਦ ਕੈਂਪ ਫੋਰ 'ਤੇ ਪਹੁੰਚ ਗਿਆ ਤਾਂ ਉੱਥੇ ਐਨ ਪੰਦਰਾਂ ਜਣੇ ਸੀ ਉਹ, ਅਤੇ ਇੰਨੀ ਹਵਾ ਚੱਲੀ ਅਤੇ ਸ਼ੇਰਪਾਜ਼ ਨੇ ਉਹਨਾਂ ਨੂੰ ਕਹਿ ਤਾ ਵੀ ਅਸੀਂ ਚ ਆਪਾਂ ਚੜ੍ਹ ਨਹੀਂ ਸਕਦੇ। ਤਾਂ ਹੁਣ ਉਹ ਚਾਈਨੀਜ਼ ਨੇ ਥੋੜ੍ਹੇ ਜਿਹੇ ਉਹ ਆਪਣੇ ਆਪ ਨੂੰ ਸਮਝਦੇ ਨੇ, ਆਪਣੇ ਆਪ ਨੂੰ ਵੀ ਅਸੀਂ ਹਾਂ ਚੜ੍ਹ ਸਕਦੇ ਹਾਂ, ਵੀ ਉਹਨਾਂ ਨੂੰ ਕੌਨਫੀਡੈਂਸ ਓਵਰ ਕੌਨਫ ਥੋੜ੍ਹਾ ਓਵਰ ਕੌਨਫੀਡੈਂਸ ਕਹਿ ਚਲੋ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਚੜ੍ਹ ਸਕਦੇ ਹਾਂ। ਪਰ ਸ਼ੇਰਪਾਜ਼ ਨੇ ਉਦੋਂ ਹੱਥ ਖੜ੍ਹੇ ਕਰਤੇ ਸੀਗੇ, ਕਿਉਂਕਿ ਪਿੱਛੋਂ ਵੀ ਇੰਸਟਰਕਸ਼ਨਸ ਆ ਗਈਆਂ ਅਤੇ ਉੱਥੇ ਵੀ ਜਦੋਂ ਉਹਨਾਂ ਨੂੰ ਸ਼ੇਰਪਾਜ਼ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਨਹੀਂ ਜਾ ਸਕਦੇ, ਤਾਂ ਉਹਨਾਂ ਨੇ ਫਿਰ ਉਹਨਾਂ ਨੂੰ ਵਾਪਸ ਆਉਣਾ ਪਿਆ ਥੱਲੇ ਕੈਂਪ ਟੂ 'ਤੇ। ਅਤੇ ਜਦ ਤੁਸੀਂ ਕੈਂਪ ਫੋਰ ਤੋਂ ਵਾਪਸ ਆ ਜਾਂਦੇ ਹੋ, ਤੁਸੀਂ ਦੁਬਾਰਾ ਟਰਾਈ ਨਹੀਂ ਲੈ ਸਕਦੇ,
ਠੀਕ ਠੀਕ ਠੀਕ।
ਉੱਥੋਂ ਹੀ ਤੁਹਾਨੂੰ ਵਾਪਸ ਆਉਣਾ ਪੈਂਦਾ। ਫਿਰ ਉਹਨਾਂ ਨੂੰ ਸਾਰਾ ਪੈਸਾ ਦੁਬਾਰਾ ਭਰਾਉਣਾ ਪੈਂਦਾ, ਕਿਉਂਕਿ ਸਾਰਾ ਕੁਛ ਜਿਹੜਾ ਪਹਿਲਾਂ ਕੀਤਾ ਹੁੰਦਾ ਉਨਾ ਹੀ ਤੁਹਾਨੂੰ ਦੁਬਾਰਾ ਕਰਨਾ ਪੈਂਦਾ। ਅਤੇ ਫਿਰ ਉਹ ਵਿਚਾਰੇ ਕੈਂਪ ਟੂ ਤੋਂ ਦੁਬਾਰਾ ਤੇਈ ਮਈ ਨੂੰ ਉਹਨਾਂ ਨੇ ਟਰਾਈ ਕੀਤੀ ਆ, ਅਟੈਂਪਟ ਕੀਤੀ ਆ।
ਠੀਕ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕੋਈ ਸੌਖੀ ਜਰਨੀ ਨਹੀਂ ਹੈ ਜੇ ਕਿਸੇ ਨੇ ਜਾਣਾ ਜਾਂ ਮਾਊਂਟੇਨ ਨੂੰ ਕਲਾਈਮ ਕਰਨਾ, ਬਟ ਤੁਸੀਂ ਆਪਣਾ ਟਾਈਮ ਦਿੱਤਾ Malkit Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਮੈਂ ਅੰਮ੍ਰਿਤ, ਆਕਲੈਂਡ, ਨਿਊਜ਼ੀਲੈਂਡ ਤੋਂ।